ਬਰਨਾਲਾ ਦੀ ਤਪਾ ਮੰਡੀ ਵਿਖੇ ਸਥਿਤ ਡੇਰਾ ਬਾਬਾ ਇੰਦਰਦਾਸ ਵਿਖੇ ਦੋ ਲੁਟੇਰੇ ਡੇਰੇ ਦੇ ਵਿੱਚੋਂ ਪੈਸੇ ਵਾਲਾ ਗੋਲਕ ਹੀ ਚੋਰੀ ਕਰਕੇ ਲੈ ਗਏ, ਜਿਨ੍ਹਾਂ ਦੀ ਇਹ ਸਾਰੀ ਕਰਤੂਤ CCTV ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੇਰੇ ਦੇ ਪ੍ਰਬੰਧਕਾਂ ਨੇ ਦੱਸਿਆ ਹੈ ਕਿ ਰਾਤ ਦੇ ਸਮੇਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਦੇ ਵਿੱਚੋਂ ਦੋ ਲੁਟੇਰੇ ਡੇਰੇ ਦੀ ਕੰਧ ਟੱਪ ਕੇ ਡੇਰੇ ਦੇ ਅੰਦਰ ਦਾਖਲ ਹੋ ਗਏ, ਜਦੋਂ ਕਿ ਇੱਕ ਮੋਟਰਸਾਈਕਲ ਦੇ ਉੱਤੇ ਸਵਾਰ ਰਿਹਾ, ਜਿਸ ਤੋਂ ਬਾਅਦ ਲੁਟੇਰਿਆਂ ਨੇ ਕਾਫੀ ਫਰੋਲਾ ਫਰਾਲੀ ਕੀਤੀ। ਇਸ ਤੋਂ ਬਾਅਦ ਪੈਸਿਆਂ ਵਾਲੀ ਗੋਲਕ ਚੁੱਕ ਕੇ ਉੱਥੋਂ ਫਰਾਰ ਹੋ ਗਏ। ਇਸ ਸੰਬੰਧੀ ਡੇਰੇ ਦੇ ਪ੍ਰਬੰਧਕਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ, ਜਦੋਂ ਕਿ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ CCTV footage ਦੇ ਆਧਾਰ ਤੇ ਚੋਰਾਂ ਦੀ ਪੈੜ ਨੱਪ ਰਹੀ ਹੈ ਅਤੇ ਜਲਦੀ ਚੋਰਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਵੇਗਾ।
ਦੋਸਤੋ, ਆਹ ਦੋ ਨੌਜਵਾਨ ਬਾਬਾ ਇੰਦਰਦਾਸ ਦੇ ਡੇਰੇ ਵਿੱਚ ਤਪਾ ਵਿਖੇ ਦਰਬਾਰ ਸਾਹਿਬ ਚੋਂ ਗੋਲਕ ਚੋਰੀ ਕਰਕੇ ਲੈ ਗਏ ਅਤੇ ਚਾਰ ਮੰਦਰਾਂ ਦੇ ਹੋਰ ਗੋਲਕਾਂ ਦੇ ਜਿੰਦੇ ਭੰਨ ਕੇ ਉੱਥੋਂ ਪੈਸੇ ਲੈ ਕੇ ਫਰਾਰ ਹੋ ਗਏ। ਜੇ ਕਿਸੇ ਨੂੰ ਇਹਨਾਂ ਦੀ ਪਹਿਚਾਣ ਆਉਂਦੀ ਹੈ ਤਾਂ ਜ਼ਰੂਰ ਡੇਰੇ ਨਾਲ ਸੰਪਰਕ ਕੀਤਾ ਜਾਵੇ, ਕਿਉਂਕਿ ਚੋਰ ਹੁਣ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ ਰਹੇ, ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਇਹ ਗੋਲਕ ਨੂੰ ਚੱਕ ਹੀ ਲੈ ਗਏ ਤੇ ਗੋਲਕ ਦਾ ਵੀ ਪਤਾ ਲੱਗਿਆ ਕਿ ਜਿਉਂਦਾਂ ਕੋਲੇ ਖਾਲੀ ਕਰਕੇ ਇਹ ਸਿੱਟ ਗਏ ਹਨ।